ਵਿਕਾਸ ਪ੍ਰੀਸ਼ਦ ਦੀ ਰਾਜਪੁਰਾ ਇਕਾਈ ਵੱਲੋਂ ਅੱਜ ਭਾਰਤ ਵਿਕਾਸ ਭਵਨ ਵਿਖੇ ਇੱਕ multi specialist medical checkup camp ਲਗਾਇਆ ਗਿਆ। ਇਸ ਕੈਂਪ ਵਿੱਚ ਵੱਡੀ ਗਿਣਤੀ ਵਿੱਚ ਲੋੜਵੰਦ ਲੋਕਾਂ ਨੇ ਲਾਭ ਉਠਾਇਆ ਅਤੇ ਆਪਣਾ ਚੈੱਕਅਪ ਕਰਵਾਇਆ ਅਤੇ ਮੁਫਤ ਦਵਾਈਆਂ ਵੀ ਪ੍ਰਾਪਤ ਕੀਤੀਆਂ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਭਾਰਤ ਵਿਕਾਸ ਪ੍ਰੀਸ਼ਦ ਰਾਜਪੁਰਾ ਇਕਾਈ ਦੇ ਪ੍ਰਧਾਨ ਸੁਰਿੰਦਰ ਸੇਠੀ ਅਤੇ ਸੰਜੀਵ ਚੌਧਰੀ ਨੇ ਕਿਹਾ ਕਿ ਅਜਿਹੇ ਕੈਂਪ ਸਾਡੇ ਵੱਲੋਂ ਹਰ ਮਹੀਨੇ ਲਗਾਏ ਜਾਣਗੇ ਅਤੇ ਆਉਣ ਵਾਲੇ ਦਿਨਾਂ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਲੋੜਵੰਦ ਲੋਕਾਂ ਲਈ ਜਨ ਭਲਾਈ ਲਈ ਹੋਰ ਨਵੇਂ ਪ੍ਰੋਜੈਕਟ ਲੈ ਕੇ ਆ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ, ਐਨਆਰ ਪੰਜਾਬ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਭਵਨ ਵਿੱਚ, ਜਿੱਥੇ ਕਿ ਜੋ ਹੈ ਇੱਕ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਹੈ ਮੈਡੀਕਲ ਕੈਂਪ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਡਾਕਟਰ ਸਾਹਿਬਾਨ ਉਹਨਾਂ ਦਾ ਚੈੱਕਅਪ ਕਰ ਰਹੇ ਨੇ। ਅਸੀਂ ਗੱਲਬਾਤ ਕਰਾਂਗੇ ਇੱਥੇ ਜੋ ਅਹੁਦੇਦਾਰ ਹੈ, ਜੋ ਪ੍ਰੈਜ਼ੀਡੈਂਟ ਹੈ ਭਾਰਤ ਵਿਕਾਸ ਪਰਿਸ਼ਦ ਰਾਜਪੁਰਾ ਇਕਾਈ ਦੇ, ਜੋ ਪ੍ਰੈਜ਼ੀਡੈਂਟ ਹੈ, ਵਾਈਸ ਪ੍ਰੈਜ਼ੀਡੈਂਟ ਹੈ ਤੇ ਸੈਕਟਰੀ ਹੈ, ਉਹਨਾਂ ਕੋਲ ਪੁੱਛਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਇਹਨਾਂ ਵੱਲੋਂ ਜੋ ਹੈ ਹੋਰ ਜਨਤਾ ਦੇ ਹਿੱਤ ਵਾਸਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਕਿ ਜ਼ਰੂਰਤਮੰਦਾਂ ਨੂੰ ਜੋ ਹੈ ਜੋ ਵੀ ਜ਼ਰੂਰਤ ਦਾ ਇਹ ਆਪਣੇ ਵੱਲੋਂ ਉਪਰਾਲਾ ਕਰਦੇ ਆ, ਉਹਨਾਂ ਤੱਕ ਪਹੁੰਚ ਸਕੇ। ਜਤਿੰਦਰ ਲੱਕੀ, ਐਨਆਰ ਪੰਜਾਬ, ਰਾਜਪੁਰਾ। ਜੋ ਭਾਰਤ ਵਿਕਾਸ ਪਰਿਸ਼ਦ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ।
ਅੱਜ ਬਹੁਤ ਵਧੀਆ ਦਿਨ ਹੈ। ਸਾਡੇ ਪ੍ਰਧਾਨ ਭਾਰਤ ਵਿਕਾਸ ਪ੍ਰੀਸ਼ਦ ਦੇ ਸੁਰਿੰਦਰ ਸੇਠੀ ਜੀ ਵੱਲੋਂ ਜੇ ਉਪਰਾਲਾ ਕਰਿਆ ਗਿਆ ਹੈ, ਉਹਨਾਂ ਦੀ ਪੂਰੀ ਟੀਮ ਦਾ ਉਪਰਾਲਾ ਨਾਲ ਹੈਗਾ। ਅੱਜ ਜਿਹੜਾ ਭਾਰਤ ਵਿਕਾਸ ਪ੍ਰੀਸ਼ਦ ਨੇ ਕੈਂਪ ਆਰਗੇਨਾਈਜ਼ ਕੀਤਾ ਹੈ, ਇਹ ਬਹੁਤ ਵਧੀਆ ਤੇ ਸਰਾਹਨਾਯੋਗ ਹੈ। ਇਹਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈ ਬਹੁਤ ਜਿਹੜਾ ਹੈਗਾ ਗਰੀਬ ਪਬਲਿਕ ਦਾ ਸਹਿਯੋਗ ਹੁੰਦਾ ਹੈ। ਜਿਹੜਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਇਹ ਜਿਹੜੇ ਪ੍ਰੋਗਰਾਮ ਕਰੇ ਜਾ ਰਹੇ ਆ, ਹਰ ਮਹੀਨੇ ਕਰੇ ਜਾ ਰਹੇ ਆ ਇੱਥੇ, ਇਸ ਕਰਕੇ ਕਰੇ ਜਾ ਰਹੇ ਕਿ ਗਰੀਬ ਲੋਕਾਂ ਨੂੰ ਸਹੂਲੀਅਤ ਮਿਲ ਸਕੇ।
ਕਿੰਨੇ ਕੁ ਮਰੀਜ਼ ਜਿਹੜੇ ਆਏ?
ਤਕਰੀਬਨ 200 ਮਰੀਜ਼ ਦੀ ਸੰਭਾਵਨਾ ਹੈ 12 ਵਜੇ ਤੱਕ, ਤਕਰੀਬਨ 150 ਬੰਦੇ। ਹਾਂਜੀ।
ਕਿਹੜੇ ਕਿਹੜੇ ਡਾਕਟਰਸ ਆਏ ਹੋਏ ਨੇ?
ਇੱਥੇ ਡਾਕਟਰ ਗੁਰਵਿੰਦਰ ਆਰਥੋ ਸਪੈਸ਼ਲਿਸਟ ਹੈ, ਜਿਹੜੇ ਕਿ ਨੀ ਰਿਪਲੇਸਮੈਂਟ ਦੇ ਵਿੱਚ ਮਾਹਿਰ ਹੈ, ਉਹਨਾਂ ਨੇ 500 ਆਪਰੇਸ਼ਨ ਕਰੇ ਹੈ ਔਰ ਮੈਂ ਇਹਨਾਂ ਨੂੰ ਲਾਸਟ ਮੰਥ ਇਹਨਾਂ ਨੂੰ ਅਵਾਰਡ ਵੀ ਦਿੱਤਾ ਹੈ ਬਕਾਇਦਾ ਹਸਪੀਟਲ ਜਾ ਕੇ ਸਾਰੀ ਟੀਮ ਨੇ। ਔਰ ਇਹਦੇ ਨਾਲ ਡਾਕਟਰ ਅੰਕੁਰ ਹੈ, ਉਹ ਜਿਹੜੇ ਡੈਂਟਲ ਸਪੈਸ਼ਲਿਸਟ ਹੈ। ਉਹਨਾਂ ਨੇ ਡਾਕਟਰ DR Gupta ਜੀ ਹੈ, ਜਿਹੜੇ ਕਿ ਆਈ ਸਪੈਸ਼ਲਿਸਟ ਹੈ। ਡਾਕਟਰ ਗੁਰਲੀਨ ਕੌਰ ਹੈ, ਜਿਹੜੀ ਕਿ ENT specialist ਹੈ ਔਰ ਉਹਨਾਂ ਦੇ ਨਾਲ ਡਾਕਟਰ ਸ਼ਰੂਤੀ ਹੈ ਚੌਧਰੀ, ਜਿਹੜੇ ਕਿ ਸਕਿਨ ਸਪੈਸ਼ਲਿਸਟ ਹੈ।
ਸਰ, ਕਿੰਨੇ ਸਮੇਂ ਬਾਅਦ ਕੈਂਪ ਹੈ?
ਹਾਂਜੀ।
ਕਿੰਨੇ ਕਿੰਨੇ ਸਮੇਂ ਬਾਅਦ ਕੈਂਪ ਹੈ? ਕਿੰਨੇ ਸਮੇਂ ਬਾਅਦ ਕੈਂਪ?
ਕਿੰਨੇ ਕਿੰਨੇ ਟਾਈਮ ਬਾਅਦ?
ਇਹ ਹਰ ਮਹੀਨੇ ਆਰਗੇਨਾਈਜ਼ ਕਰਿਆ ਜਾਏਗਾ। ਪ੍ਰਧਾਨ ਜੀ ਨੇ ਸਾਰਿਆਂ ਨੂੰ ਇਹ ਕਿਹਾ ਕਿ ਮੈਂ ਹਰ ਮਹੀਨੇ ਆਰਗੇਨਾਈਜ਼ ਕਰਾਵਾਂਗਾ।
ਤੇ ਕੀ ਕਹਿਣਾ ਚਾਹੁੰਦੇ ਹੋ, ਸ਼ਹਿਰ ਵਿੱਚ ਜੋ ਜ਼ਰੂਰਤਮੰਦ ਹੈ, ਜਿਨ੍ਹਾਂ ਨੂੰ ਕੈਂਪ ਦੀ ਨੀਡ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਸ ਕੈਂਪ ਦੇ ਰਾਹੀਂ ਪੂਰੀ ਦਵਾਈਆਂ ਫ੍ਰੀ ਦਿੱਤੀ ਜਾਣਗੀਆਂ। ਅਗਰ ਕਿਤੇ ਕੋਈ ਮੈਡੀਕਲ ਚੈੱਕਅਪ ਹੋਏਗਾ, ਉਹ ਵੀ ਫ੍ਰੀ ਹੋਏਗਾ। ਟੈਸਟ ਹੋਣਗੇ, ਉਹ ਵੀ ਫ੍ਰੀ ਹੋਣਗੇ। ਅਗਰ ਕੋਈ ਅਦਰਵਾਈਜ਼ ਇਸ ਤੋਂ ਇਲਾਵਾ ਵੀ ਕੋਈ ਕਿਸੇ ਨੂੰ ਕੋਈ ਲੋੜਮੰਦ ਹੈ ਤਾਂ ਉਹ ਸਾਡੇ ਕੋਲ ਆ ਸਕਦਾ, ਪ੍ਰਧਾਨ ਜੀ ਕੋਲ ਆ ਸਕਦਾ, ਪੂਰੀ ਟੀਮ ਕੋਲ ਆ ਸਕਦਾ। ਅਸੀਂ ਉਹਨੂੰ ਸਹਾਇਤਾ ਪੂਰੀ ਕਰਾਂਗੇ।
ਇਹ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਤੀਸਰਾ ਮੁਫਤ ਮੈਡੀਕਲ ਚੈੱਕਅਪ ਕੈਂਪ ਭਾਰਤ ਵਿਕਾਸ ਪ੍ਰੀਸ਼ਦ ਦੇ ਅੰਦਰ ਹੀ ਲਗਾਇਆ ਜਾ ਰਿਹਾ ਹੈ। ਇਹਦੇ 'ਚ ਡਾਕਟਰ ਜਿਹੜੇ ਅੱਖਾਂ ਦੇ ਡਾਕਟਰ, ਮਾਹਿਰ ਡਾਕਟਰ ਹੈ, ਅੱਖਾਂ ਦੇ, ਦੰਦਾਂ ਦੇ ਤੇ ENT ਦੇ ਤੇ ਗੋਡਿਆਂ ਦੇ ਜਿਹੜੇ ਡਾਕਟਰ ਹੈ, ਉਹ ਮੈਡੀਕਲ ਚੈੱਕਅਪ ਕੈਂਪ ਵਿੱਚ ਦੇਖਣਗੇ।
ਇਹ ਜਿਸ ਤਰ੍ਹਾਂ ਕਿ ਪਿਛਲੇ ਵਾਰੀ ਵੀ ਲਗਾਇਆ ਗਿਆ ਸੀ, ਹਰ ਮਹੀਨੇ ਲਗਾਇਆ ਜਾਏਗਾ?
ਇਹ ਹਰ ਮਹੀਨੇ ਕੈਂਪ ਇੱਥੇ ਲਗਾਇਆ ਜਾਏਗਾ, ਲੋਕਾਂ ਦੇ ਸਹਿਯੋਗ ਨਾਲ ਲਗਾਇਆ ਜਾਏਗਾ ਕੈਂਪ।
ਇਹ ਸਿਰਫ ਮੈਡੀਕਲ ਚੈੱਕਅਪ ਕੈਂਪ ਹੀ ਹੈ ਜਾਂ ਹੋਰ ਵੀ ਕੁਝ?
ਮੈਡੀਕਲ ਚੈੱਕ ਜਿਹੜੇ ਇਹਦੇ 'ਚ ਫ੍ਰੀ ਟੈਸਟ ਹੈ, ਜਿਹੜੇ ਡਾਕਟਰ ਲਿਖ ਦਿੰਦੇ ਆ, ਤੇ ਉਹਦੇ ਬਾਅਦ ਫ੍ਰੀ ਦਵਾਈਆਂ ਹੈ, ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਹੀ ਦਿੱਤੀ ਜਾਂਦੀ ਹੈ। 201 ਮਰੀਜ਼ ਆ ਜਾਣਗੇ ਮਤਲਬ ਕਿ। ਹਾਂਜੀ।
ਮੇਰੇ ਪੁੱਛਣ ਦਾ ਮਤਲਬ ਇਹ ਹੈ ਕਿ ਸਿਰਫ ਮੈਡੀਕਲ ਚੈੱਕਅਪ ਕੈਂਪ ਹੀ ਲਗਾਇਆ ਜਾਂਦਾ ਜਾਂ ਹੋਰ ਵੀ ਕੋਈ ਸੋਸ਼ਲ ਕੰਮ ਕੀਤੇ ਜਾਂਦੇ?
ਹੋਰ ਵੀ ਸੋਸ਼ਲ ਵਰਕ ਹੋਰ ਬਹੁਤ ਕਰ ਰਹੇ ਆ। ਸਾਡੇ ਸਕੂਲਾਂ ਦੇ ਬੱਚਿਆਂ ਨੂੰ ਮਤਲਬ ਕਿ ਪਾਣੀ ਦੇ ਬੋਤਲਾਂ ਵੀ ਦਿੱਤੀਆਂ, ਵਰਦੀਆਂ ਵੀ ਦਿੱਤੀਆਂ, ਜੁਰਾਬਾਂ ਵਗੈਰਾ, ਜੋ ਵੀ ਮੈਕਸੀਮਮ ਪ੍ਰੋਗਰਾਮ ਹੁੰਦਾ ਹੈ, ਇਹ ਲੋਕਾਂ ਦੇ ਸਹਿਯੋਗ ਨਾਲ ਹੀ ਵੰਡਿਆ ਜਾਂਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਆਮ ਲੋਕਾਂ ਨੂੰ ਐਜ਼ ਪ੍ਰਧਾਨ ਹੋਣ ਦੇ?
ਅਸੀਂ ਤਾਂ ਇਹ ਕਹਿੰਦੇ ਹਾਂ ਵੀ ਵੱਧ ਚੜ੍ਹ ਕੇ ਚੈੱਕਅਪ ਕਰਾਓ, ਸਹਿਯੋਗ ਦਿਓ ਤੇ ਹੋਰ ਇਸ ਤੋਂ ਵੱਧ ਚੜ੍ਹ ਕੇ ਅਸੀਂ ਭਾਰਤ ਵਿਕਾਸ ਪ੍ਰੀਸ਼ਦ ਦਾ ਕੰਮ ਕਰੀਏ।
ਸੇਤੀਆ, ਹਾਂ, VK Sethia, state convener, Bharat ਵਿਕਾਸ ਪ੍ਰੀਸ਼ਦ। ਮੈਂ ਪੂਰਵ ਪ੍ਰਧਾਨ ਵੀ ਰਿਹਾ ਤੇ ਸਨ 1992 ਤੋਂ ਮੈਂ ਫਾਊਂਡਰ ਮੈਂਬਰ ਹੈਗਾ ਇੱਥੇ। ਤੇ ਭਾਰਤ ਵਿਕਾਸ ਪ੍ਰੀਸ਼ਦ ਦਾ ਸਿਰਫ ਮੈਡੀਕਲ ਕੈਂਪ ਲਵਾਉਣ ਦਾ ਮਕਸਦ ਇਹ ਹੈ ਕਿ ਅਸੀਂ ਲੋਕਾਂ ਨੂੰ, ਗਰੀਬਾਂ ਨੂੰ ਫਾਇਦਾ ਦੇਣਾ ਹੈ।
ਅਸੀਂ ਫੈਸਲਾ ਕੀਤਾ, ਸਾਡੇ ਪ੍ਰਧਾਨ ਜੀ ਨੇ ਫੈਸਲਾ, ਹਰ ਮਹੀਨੇ ਇੱਥੇ ਲਾਉਣਾ ਹੈ, ਹਰ ਮਹੀਨੇ ਇਸੇ ਪਰਿਸ਼ਦ ਭਵਨ ਵਿੱਚ ਹੀ ਲਾਉਣਾ ਹੈ ਅਸੀਂ। ਸੈਕੰਡਲੀ, ਭਾਰਤ ਵਿਕਾਸ ਪ੍ਰੀਸ਼ਦ ਦੇ ਹੋਰ ਵੀ ਪਬਲਿਕ ਦੇ ਕਾਫੀ ਕੰਮ ਹੈ, ਜਿਵੇਂ ਅਗਲੇ ਮਹੀਨੇ ਅਸੀਂ ਇੱਕ ਸਮੂਹ ਗਾਨ ਪ੍ਰੋਗਰਾਮ ਕਰਾਂਗੇ, ਜਿਹਦੇ ਨਾਲ ਬੱਚਿਆਂ ਨੂੰ ਇਕੱਠਾ ਕਰਕੇ। ਸਾਡੀ ਪਹਿਲੇ ਵੀ ਇੱਕ ਵਾਰੀ ਟੀਮ, ਜਦੋਂ ਮੈਂ ਪ੍ਰਧਾਨ ਸੀਗਾ, ਤੇ ਇੱਕ ਵਾਰੀ ਟੀਮ ਸਾਡੇ ਨੈਸ਼ਨਲ ਅਵਾਰਡ ਜਿੱਤ ਕੇ ਆਈ ਸੀ, ਪੰਜਾਬ ਵਿੱਚ ਫਸਟ ਆਈ ਸੀ। ਉਹਦਾ ਭਾਰਤ ਕੋ ਜਾਨੋ ਪ੍ਰੋਗਰਾਮ ਹੈ, ਉਹ ਵੀ ਬੱਚਿਆਂ ਦੇ ਵਿੱਚ ਨੌਲੇਜ ਵਧਾਉਣ ਵਾਸਤੇ ਹੈ। ਹੋਰ ਵੀ ਕਈ ਮਕਸਦ ਸਾਡੇ ਹੈਗੇ ਬੱਚਿਆਂ ਦੇ ਨਾਲ ਕੰਸਰਨਡ ਹੈ ਜਿਹੜੇ। ਇੱਕ ਸਤੰਬਰ ਦੇ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਦਾ ਇੱਕ ਵੀਕ ਬਣਾਇਆ ਜਾਂਦਾ, ਪੂਰੇ ਡਿਫਰੈਂਟ ਟਾਈਪ ਦੇ ਬੱਚਿਆਂ ਨੂੰ ਲਰਨ ਕਰਨ ਦਾ ਉਹਦਾ ਪ੍ਰੋਗਰਾਮ ਹੁੰਦਾ ਹੈ। ਉਹ ਡਿਫਰੈਂਟ ਮਤਲਬ ਕਿ ਨਾ ਸਾਡਾ ਸਟੇਟ ਲੈਵਲ ਤੋਂ ਜੋ ਹੁੰਦਾ ਹੈ, ਇੱਕ ਹਫਤੇ ਦਾ ਪੂਰੇ ਪ੍ਰੋਗਰਾਮ ਅਸੀਂ ਕਰਾਂਗੇ ਉਹਦੇ 'ਚ, ਜਿਵੇਂ ਮਹਿੰਦੀ ਰਚਨਾ ਹੈ ਜਾਂ ਬੱਚਿਆਂ ਦਾ ਕੋਈ ਹੋਰ ਕਰਨਾ ਹੈ, ਸਿਲਾਈ ਦਾ ਹੈ, ਹੋਰ ਉਹ ਪ੍ਰੋਗਰਾਮ ਵੀ ਅਸੀਂ ਕਰਾਂਗੇ ਇੱਥੇ। ਪਰਮਾਨੈਂਟ ਪ੍ਰੋਗਰਾਮ ਦਾ ਸਾਡਾ ਪ੍ਰੋਗਰਾਮ ਅੱਗੇ ਹੈ, ਜਾਂ ਤਾਂ ਇੱਥੇ ਲੈਬੋਰਟਰੀ ਬਣਾਵਾਂਗੇ ਜਾਂ ਇੱਥੇ ਸਿਲਾਈ ਮਸ਼ੀਨ ਦਾ ਉੱਥੇ ਕੋਰਸ ਕਰਾਵਾਂਗੇ। ਪਹਿਲੇ ਵੀ ਸਿਲਾਈ ਮਸ਼ੀਨ ਦਾ ਇੱਥੇ ਕਰਦੇ ਸੀ।
ਇੱਥੇ ਸਭ ਐਦਾਂ ਲੱਗਦਾ ਹੈ ਕਿ ਪੂਰੇ ਸਾਲ ਦਾ ਤੁਹਾਡਾ ਏਜੰਡਾ ਬਣਿਆ ਹੋਇਆ ਹੈ, ਕੰਮ ਕਰਨ ਦੀ ਤਿਆਰੀ?
ਹਾਂ, ਇੱਕ ਤਾਂ ਇਹਦਾ ਮਤਲਬ ਕਿ ਨਾ ਮੈਡੀਕਲ ਕੈਂਪ ਦਾ ਪੂਰੇ ਸਾਲ ਦਾ ਬਣਿਆ ਹੋਇਆ ਹੈ, ਹਰ ਮਹੀਨੇ ਅਸੀਂ ਲਾਣਾ ਹੈ। ਇੱਕ 15 ਅਗਸਤ ਨੂੰ ਅਸੀਂ ਇੱਥੇ ਮੈਡੀਕਲ ਕੈਂਪ ਵੀ ਲਾਵਾਂਗੇ, ਨਾਲੇ 15 ਅਗਸਤ ਵੀ ਮਨਾਵਾਂਗੇ। ਹੋ ਸਕਦਾ ਹੈ ਅਸੀਂ ਉਸ ਤੋਂ ਉੱਤੇ ਹੋਰ ਕੰਮ ਲੈ ਜਾਈਏ, ਅਸੀਂ ਸਾਡੀ ਡਿਵਾਈਡ ਕਰਨਾ ਹੈ ਤੇ ਬੱਚਿਆਂ ਦਾ ਪ੍ਰੋਗਰਾਮ ਵੀ ਕਰਾਵਾਂਗੇ ਇੱਥੇ ਹੋਰ।
जी, मैं डॉक्टर अंकुर मल्होत्रा, डेंटल स्पेशलिस्ट। आज हम आए हैं भारत विकास परिषद राजपुरा के पास। उन्होंने एक निःशुल्क कैंप का आयोजन किया है। इसमें dental specialist, ortho specialist, ENT, skin surgery के काफ़ी स्पेशलिस्ट आए हैं और अच्छा लगा देख के कि बहुत सारे पेशेंट्स का जमावड़ा है कि लोग इसका फ़ायदा भी उठा रहे हैं, दवाइयाँ फ्री दी गई हैं। तो मैं thanks करना चाहूँगा, धन्यवाद करना चाहूँगा भारत विकास परिषद का कि हमें ऐसे सेवा करने का मौका दिया।
ਡਾਕਟਰ ਸਾਹਿਬ, ਲੱਗਦਾ ਹੈ ਕਿ ਇੱਦਾਂ ਦੇ ਕੈਂਪ ਲੱਗਣੇ ਸਮਾਜ ਵਾਸਤੇ ਜ਼ਰੂਰੀ ਹੈ, ਜਿਹੜੇ ਕਿ ਮਤਲਬ ਕਿ ਜ਼ਰੂਰਤਮੰਦ ਹੈ ਉਹਨਾਂ ਤੱਕ ਪਹੁੰਚਿਆ ਜਾ ਸਕੇ?
ਬਿਲਕੁਲ ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਦੀ ਇਹ ਸੰਸਥਾਵਾਂ ਹੈ ਤੇ ਜਿਹੜੇ ਲੋੜਵੰਦ ਲੋਕ ਹੈ, ਖਾਸ ਕਰ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ ਤੇ ਸਾਡੇ ਡਾਕਟਰ ਸਾਹਿਬਾਨ ਦਾ ਇਹ ਵੀ ਮੈਂ thanks ਕਹੂੰਗਾ, ਕਿਉਂਕਿ ਅੱਗੇ ਵੀ ਇਹ ਫ੍ਰੀ ਫਾਲੋ ਅਪ ਕਰ ਦਿੰਦੇ ਹੈ। ਜਿਹੜੇ ਪੇਸ਼ੈਂਟ ਕੈਂਪ ਦੇ ਥਰੂ ਆਉਂਦੇ ਆ, ਉਹਨਾਂ ਦਾ ਅੱਗੇ ਵੀ ਫਾਲੋ ਅਪ, ਮੈਂ ਦੇਖ ਰਿਹਾ ਸੀ ਡਾਕਟਰ ਗੁਰਿੰਦਰ ਵੀ ਅੱਗੇ ਵੀ ਫ੍ਰੀ ਫਾਲੋ ਅਪ ਵਾਸਤੇ ਵੈਲਕਮਿੰਗ, ਬਹੁਤ ਵੈਲਕਮਿੰਗ ਹੈ ਤੇ ਅੱਗੇ ਵੀ ਅਸੀਂ ਇਹਨਾਂ ਦਾ ਨਾਲ ਜੁੜਨਾ ਚਾਹਾਂਗੇ।
ਮੈਂ ਉਹ ਕਿਸ ਸੰਸਥਾ ਨਾਲ ਜੁੜੇ ਹੋਏ ਹੋ ਤੇ ਸੇਵਾ ਕਰ ਰਹੇ ਹੋ?
ਸਰ, ਸਾਰਿਆਂ ਤੋਂ ਪਹਿਲੇ ਅਸੀਂ ਤੁਹਾਡਾ ਸਵਾਗਤ ਕਰਦੇ ਹੈਗੇ ਔਰ ਉਸ ਤੋਂ ਬਾਅਦ ਆਪਣਾ ਸੁਰਿੰਦਰ ਜੀ, ਵਿਕਾਸ ਪ੍ਰੀਸ਼ਦ ਭਵਨ ਉਹਨਾਂ ਦਾ ਵੀ ਅਸੀਂ welcome ਕਰਦੇ ਹੈਗੇ ਕਿ ਉਹਨਾਂ ਨੇ ਇੱਥੇ ਕੈਂਪ ਲਗਾਇਆ ਹੈਗਾ। ਅੱਜ ਤੀਸਰਾ ਕੈਂਪ ਲੱਗ ਰਿਹਾ ਹੈਗਾ। ਹਰ ਮਹੀਨੇ ਉਹ ਕਹਿੰਦੇ ਅਸੀਂ ਕੈਂਪ ਲਗਾਉਣੇ, ਮੈਡੀਕਲ ਕੈਂਪ ਲਗਾਉਣੇ ਹੈਗੇ। ਤਾਂ ਬਹੁਤ ਵਧੀਆ ਇੱਥੇ ਲੋਕਾਂ ਦਾ ਉਤਸ਼ਾਹ ਹੋ ਰਿਹਾ ਹੈਗਾ ਔਰ ਫੈਸਿਲਿਟੀ ਉਹਨਾਂ ਨੂੰ ਮਿਲ ਰਹੀ ਹੈਗੀ। ਮੈਂ ਨਿਸ਼ਕਾਮ ਮੈਡੀਕਲ ਹੈਲਪਲਾਈਨ ਰਾਜਪੁਰਾ ਤੋਂ ਹੈਗੇ, ਸਾਡੀ ਟੀਮ ਵੀ ਨਾਲ ਹੀ ਸਹਿਯੋਗ ਕਰ ਰਹੀ ਹੈ।
ਤੁਹਾਡੀ ਟੀਮ ਵੱਲੋਂ ਜੋ ਸਹਿਯੋਗ ਕੀਤਾ ਜਾਂਦਾ ਹੈ ਹਰੇਕ ਮੈਡੀਕਲ ਕੈਂਪ ਵਿੱਚ, ਤਾਂ ਮਤਲਬ ਕਿ ਕਿਸ ਤਰ੍ਹਾਂ ਦਾ ਤੁਹਾਨੂੰ ਹੁੰਦਾ ਹੈ ਵੀ ਸੰਸਥਾ ਵੱਲੋਂ ਕੰਮ ਕੀਤਾ ਜਾਂਦਾ ਹੈ?
ਸਰ, ਸੰਸਥਾ ਨੂੰ ਕਿਸੇ ਵੀ ਰਾਜਪੁਰਾ ਦੀ ਸੰਸਥਾ ਵੱਲੋਂ ਸਾਡੇ ਕੋਲ ਫੋਨ ਆਉਂਦਾ ਹੈਗਾ ਕਿ ਤੁਹਾਡੀ ਸਾਨੂੰ ਹੈਲਪ ਦੀ ਲੋੜ ਹੈਗੀ, ਸਾਡਾ ਸਾਰਾ ਸਟਾਫ, ਮੈਡੀਕਲ ਸਟਾਫ ਹੈਗਾ, ਬੜੇ ਉਤਸ਼ਾਹ ਨਾਲ ਜਿਵੇਂ ਵੀ ਅਸੀਂ ਚਾਹੁੰਦੇ ਹੈਗੇ ਕਿ ਜਿਹੜਾ ਵੀ ਕੈਂਪ ਲੱਗਦਾ ਹੈਗਾ, ਉਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਅਸੀਂ ਲੋਕਾਂ ਦੀ ਮਦਦ ਕਰ ਸਕੀਏ, ਉਹਨਾਂ ਨੂੰ ਗਾਈਡ ਕਰ ਸਕੀਏ।